ਵਿਧਾਇਕ ਸ਼ੈਰੀ ਕਲਸੀ ਨੇ ਗੈਸ ਲੀਕ ਕਾਰਨ ਝੁਲਸੇ ਪੀੜਤਾਂ ਦਾ ਹਾਲ ਜਾਣਿਆ, ਕਿਹਾ ਅਣਗਹਿਲੀ ਵਰਤਣ ਵਾਲਿਆਂ ਵਿਰੁੱਧ ਹੋਵੇਗੀ ਸਖਤ ਕਾਰਵਾਈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਸਥਾਨਕ ਉਮਰਪੁਰਾ ਏਰੀਆ ਵਿਖੇ ਗੁਜਰਾਤ ਪ੍ਰਾਈਵੇਟ ਕੰਪਨੀ ਵੱਲੋਂ ਵਿਛਾਈ ਗੈਸ ਪਾਈਪਲਾਈਨ ਫਟਣ ਨਾਲ ਸਿਵਲ ਹਸਪਤਾਲ ਬਟਾਲਾ ਵਿੱਚ ਦਾਖਲ ਪੀੜਤਾਂ ਦੀ ਸਿਹਤ ਦਾ ਹਾਲ ਜਾਣਿਆ ਤੇ ਉਹਨਾਂ ਦੇ ਜਲਦ ਠੀਕ ਹੋਣ ਦੀ ਕਾਮਨਾ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਕਿ ਅੱਜ ਉਮਰਪੁਰਾ ਵਿਖੇ ਵਿਛਾਈ ਜਾ ਰਹੀ ਗੈਸ ਲਾਈਨ ਲੀਕ ਹੋਣ ਨਾਲ ਚਾਰ ਵਿਅਕਤੀ ਝੁਲਸ ਗਏ ਸਨ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੱਸਿਆ ਕਿ ਇੱਕ ਪੀੜਤ ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਰੈਫਰ ਕੀਤਾ ਗਿਆ ਹੈ, ਪਰ ਸਾਰਿਆਂ ਦੀ ਹਾਲਤ ਠੀਕ ਹੈ। ਉਹਨਾਂ ਅੱਗੇ ਕਿਹਾ, ਡਾਕਟਰਾਂ ਨੂੰ ਪੀੜਤਾਂ ਦਾ ਇਲਾਜ ਤੇ ਦੇਖਰੇਖ ਕਰਨ ਲਈ ਕਿਹਾ ਗਿਆ ਹੈ ਤਾਂ ਜੋ ਪੀੜਤਾਂ ਨੂੰ ਹਸਪਤਾਲ ਵਿੱਚ ਕੋਈ ਮੁਸ਼ਕਿਲ ਪੇਸ਼ ਨਾ ਆਵੇ। ਉਹਨਾਂ ਅੱਗੇ ਕਿਹਾ ਕਿ ਅਣਗਹਿਲੀ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਜਿਸ ਸਬੰਧੀ ਅਧਿਕਾਰੀਆਂ ਨੂੰ ਕਹਿ ਦਿੱਤਾ ਗਿਆ।
ਹਾਂਜੀ ਸਰ, ਅੱਜ ਜਿਹੜੀ ਆ ਗੈਸ ਪਾਈਪ ਲੀਕ ਹੋਈ ਹੈ ਤੇ ਦੇਖਣ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਮੈਂ ਥੋੜਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪਲਾਈਨ ਜਿਹੜੀ ਫਟੀ ਹੈ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ ਸਾਡੇ, ਇੱਕ ਬੱਚਾ ਸੀ, ਬਾਕੀ ਹੋਰ ਤਿੰਨ ਉਹਨਾਂ ਦੇ ਨਾਲ ਜਿਹੜੇ ਨੇ, ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕਿ ਪਤਾ ਲੱਗੇ ਵੀ ਕੀ ਕਾਰਨ ਸੀ, ਕੀ ਦਿੱਕਤ ਸੀ। ਔਰ ਇਹਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ, ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬਣਦੀ ਹੋਈ ਕਾਰਵਾਈ, ਜਿਹਦੇ ਚ ਵੀ ਕੋਈ ਅਣਗਹਿਲੀ ਉਹ ਕੀਤੀ, ਉਹਦੀ ਬਣਦੀ ਹੋਈ ਕਾਰਵਾਈ ਕੀਤੀ ਜਾਊ।
ਸਰ, ਤੁਸੀਂ ਅੰਦਰੋਂ ਹੋ ਕੇ ਕਿਹੋ ਜਿਹੇ ਹਾਲਾਤ ਸੀ ਉਹਨਾਂ ਦੇ?
ਬਿਲਕੁਲ, ਤਕਰੀਬਨ ਡਾਕਟਰ ਸਾਹਿਬ ਵੀ ਨਾਲ ਹੀ ਨੇ, ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ। ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ, ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਆਸ਼ੀਰਵਾਦ ਬਣਾ ਕੇ ਰੱਖਿਆ।
ਨੇਤਾ ਜੀ, ਮੌਕੇ ਦੀ ਉੱਥੇ ਪੋਜੀਸ਼ਨ ਕੀ ਹੈ ਹੁਣ?
ਸਰ, ਇਹਨਾਂ ਤੇ ਕਾਰਵਾਈ
ਜਿੱਦਾਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਉਹ ਸਾਰੇ ਹੁਣ ਜਿਨ੍ਹਾਂ ਨੇ ਗੁਜਰਾਤ ਪਾਈਪਲਾਈਨ ਹੈ, ਤਕਰੀਬਨ ਆਲ ਓਵਰ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਇਹ ਪਾਈਪਲਾਈਨ ਯੂਜ਼ ਕਰ ਰਹੇ ਨੇ, ਜਿਹਦੇ ਨਾਲ ਦੇਖਣ ਚ ਆਇਆ ਵੀ ਜਿਹੜੀ ਕੋਈ ਦਿੱਕਤ ਸੀ, ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀਆਂ ਵੀ ਪਹੁੰਚੀਆਂ ਨੇ, ਦੇਖ ਰਹੇ ਨੇ, ਵਾਚ ਕਰ ਰਹੇ ਨੇ, ਜਿੱਥੇ ਵੀ ਕੋਈ ਕਮੀ ਪੇਸ਼ੀ ਆਊਗੀ ਉਹਨੂੰ ਕਵਰ ਕਰਨਗੇ। ਠੀਕ ਹੈ।
ਸਰ, ਇਹਨਾਂ ਦੀ ਕਾਰਵਾਈ ਕੋਈ ਹੋਏਗੀ ਜਿਨ੍ਹਾਂ ਦੀ ਅਣਗਹਿਲੀ ਹੋਈ ਹੈ?
ਕਾਰਵਾਈ ਜਿਹਦੀ ਅਣਗਹਿਲੀ ਉਹਦੇ ਤੇ ਕਾਰਵਾਈ ਕੀਤੀ ਜਾਊ। ਠੀਕ ਹੈ, ਇਹਦੇ 'ਚ ਤੇ ਕੋਈ ਦੋ ਰਾਏ ਨਹੀਂ। ਠੀਕ ਹੈ।
ਠੀਕ ਹੈ।